ਗਾਇਜ਼, ਲੰਘ ਤਾਂ ਗਏ ਸੀਗੇ ਆਪਾਂ, ਪਰ ਪੰਜ ਮਿੰਟ ਨੂੰ ਬੰਦ ਹੋਣ ਵਾਲਾ ਇਹ, ਤਾਂ ਕਰਕੇ ਆਪਾਂ ਨੂੰ ਜਿਹੜਾ ਵਾਪਸ ਮੋੜ ਦਿੱਤਾ ਗਿਆ, ਕਿਉਂਕਿ ਇਹਦੇ ਬੰਦ ਹੋਣ ਦਾ ਟਾਈਮ ਹੋ ਗਿਆ ਸਾਢੇ ਪੰਜ, ਪੰਜ ਪੱਚੀ ਹੋ ਗਏ, ਪੰਜ ਮਿੰਟਾਂ 'ਚ ਬੰਦ ਹੋਣ। That's why we are not going. ਚੰਗੀ, ਸਤਿ ਸ੍ਰੀ ਅਕਾਲ, bye bye, take care. Yes farmer. Guys ਜੀ ਵੀਰੇ, ਚੱਕੋ, ਭਰ ਲਿਆ ਝੋਲਾ ਆਪਾਂ ਤੇ ਆਪਣੇ ਸਾਹਮਣੇ ਇੱਕ ਟਰੈਕਟਰ ਤੇ ਬੰਦੇ ਆਏ ਨੇ, ਉਹਨੇ ਲਾਤੇ ਤੇ ਸਾਰੇ ਸੇਬ ਭਰਨਗੇ ਹੁਣ। ਦੇਖੋ ਇਸ ਆਲੇ ਦੁਆਲੇ ਦਾ ਮਾਹੌਲ ਸਾਡੇ। ਇਹ ਦੇਖੋ, ਆਹ ਸਾਰੇ ਬੰਦੇ ਟਰੈਕਟਰ ਤੋਂ ਉਤਰੇ, ਟਰੈਕਟਰ ਪਿੱਛੇ ਪਾਈ ਹੋਈ ਹੈ ਟਰਾਲੀ। ਦੇਖੋ ਕਿਆ ਬਾਤ ਹੈ, ਠੰਡ ਬਹੁਤ ਹੋਈ ਪਈ ਆ, ਮੂੰਹ ਠਰੀ ਜਾਂਦਾ ਪੂਰਾ। ਇਹਨੂੰ ਕਹਿੰਦੇ ਆ ਕੈਨੇਡਾ ਦੇ ਸੇਬਾਂ ਦਾ ਬਾਗ। ਤੇ ਦੇਖੋ, ਆ ਟਰੈਕਟਰ ਸੀਗਾ ਜਿਹੜੀ ਇਹਦੇ ਪਿੱਛੇ ਟਰਾਲੀ ਪਾਈ ਹੋਈ ਆ, ਇਹਦੇ 'ਚ ਬੰਦੇ ਆਏ ਨੇ ਇਹਦੇ 'ਚ। ਦੇਖੋ ਬਾਬੇ, ਉਹ ਸੇਬ, ਕਿਆ ਬਾਤ ਆ ਓਏ। ਆਹ ਦੇਖੋ ਸੇਬ ਤੇ ਸੇਬ, ਅਸੀਂ ਆ ਗਏ ਸੇਬਾਂ ਦੇ ਬਾਗ 'ਚ।